ਦੋ ਜਵਾਕਾਂ ਦੀ ਮਾਂ ਨੂੰ ਹੋ ਗਿਆ ਕਮੇਟੀਆਂ ਪਾਉਣ ਵਾਲੇ ਨਾਲ ਪਿਆਰ। ਪੁੱਤ ਸੀਗਾ 14 ਸਾਲਾਂ ਦਾ ਤੇ ਧੀ ਸੀਗੀ 15 ਸਾਲਾਂ ਦੀ। ਜਦੋਂ ਸਹੁਰੇ ਨੂੰ ਇਸ ਇਸ਼ਕ ਕਹਾਣੀ ਦਾ ਪਤਾ ਲੱਗਿਆ, ਉਸ ਤੋਂ ਬਾਅਦ ਨੂੰਹ ਨੇ ਜੋ ਸਹੁਰੇ ਨਾਲ ਕੀਤਾ, ਉਹ ਤੁਸੀਂ ਕਦੇ ਸੋਚ ਵੀ ਨਹੀਂ ਸਕਦੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਇਹ ਘਟਨਾ ਘਟਦੀ ਆ, ਇਹ ਸਤੰਬਰ ਮਹੀਨੇ ਦੇ ਵਿੱਚ ਘਟਦੀ ਆ ਤੇ ਜਿਹੜਾ ਇਹ ਪਿੰਡ, ਇਹ ਪਿੰਡ ਫਿਰੋਜ਼ਪੁਰ ਦੇ ਵਿੱਚ ਪੈਂਦਾ। ਇੱਕ ਜ਼ਿਮੀਂਦਾਰ ਪਰਿਵਾਰ ਹੁੰਦਾ, ਪਰਿਵਾਰ ਕੋਲੇ 9 ਕਿੱਲੇ ਜ਼ਮੀਨ ਦੇ ਹੁੰਦੇ ਆ, ਇੱਕੋ ਇੱਕ ਉਹਨਾਂ ਦਾ ਪੁੱਤ ਹੁੰਦਾ। ਚਲੋ ਜੀ, ਚਾਈਂ ਚਾਈਂ ਪੁੱਤ ਨੂੰ ਵਿਆਹ ਦਿੱਤਾ ਜਾਂਦਾ, ਨੂੰਹ ਰਾਣੀ ਆ ਜਾਂਦੀ ਆ। ਚਲੋ ਜੀ, ਸਾਰਾ ਕੰਮ ਬਹੁਤ ਵਧੀਆ ਚੱਲ ਰਿਹਾ ਹੁੰਦਾ। ਇੱਕ ਬੇਟੀ ਹੁੰਦੀ ਆ, ਇੱਕ ਬੇਟਾ ਹੁੰਦਾ। ਤਾਂ ਜਿਹੜਾ ਪੁੱਤ ਸੀਗਾ, ਉਹ ਨਸ਼ੇ ਪੱਤੇ ਕਰਦਾ ਹੁੰਦਾ, ਕੰਮ ਨਹੀਂ ਕਰਦਾ, ਯਾਨੀ ਕਿ ਨਸ਼ੇੜੀ ਹੁੰਦਾ। ਜਿਹੜੀ ਇਹ ਨੂੰਹ ਹੁੰਦੀ ਆ, ਇਹ ਇਸ ਗੱਲ ਦਾ ਰੌਲਾ ਪਾਉਂਦੀ ਆ, ਸੱਸ ਸਹੁਰੇ ਕੋਲੇ ਪਿੱਟਦੀ ਆ ਵਾਰ-ਵਾਰ ਕਿ ਤੁਹਾਡਾ ਪੁੱਤ ਨਸ਼ੇੜੀ ਆ, ਤੁਹਾਡਾ ਪੁੱਤ ਨਸ਼ੇੜੀ ਆ, ਕੱਲ੍ਹ ਨੂੰ ਮੇਰੇ ਜਵਾਕ ਕੀ ਖਾਣਗੇ, ਇਹ ਜ਼ਮੀਨ ਵੇਚ ਕੇ ਖਾ ਜੂ, ਇਹ ਫਲਾਣਾ ਕਰ ਜੂ, ਢਮਕਾਣਾ ਕਰ ਜੂ। ਚਲੋ ਜੀ, ਨਿੱਤ ਹੀ ਕਲੇਸ਼ ਪਾਇਆ ਕਰੇ, ਨਿੱਤ ਹੀ ਕਲੇਸ਼ ਪਾਇਆ ਕਰੇ। ਕਲੇਸ਼ ਪਾਉਂਦਿਆਂ ਕਰਦਿਆਂ ਕੀ ਹੁੰਦਾ ਕਿ ਜਿਹੜਾ ਸਹੁਰਾ ਹੁੰਦਾ, ਉਹ ਵਿਚਾਰਾ 9 ਕਿੱਲੇ ਜ਼ਮੀਨ ਆਪਦੀ ਨੂੰਹ ਦੇ ਨਾਂ ਲਵਾ ਦਿੰਦਾ, ਸਿਰਫ ਇਸ ਗੱਲ ਕਰਕੇ ਕਿ ਮੇਰੀ ਨੂੰਹ ਮੇਰੇ ਪੁੱਤ ਨੂੰ ਛੱਡ ਕੇ ਨਾ ਜਾਵੇ, ਕਿ ਮੈਂ ਆਪਦੇ ਪੁੱਤ ਦੇ ਨਾਂ ਤੇ ਵੀ ਜ਼ਮੀਨ ਨਹੀਂ ਲਵਾਉਂਦਾ, ਕਿਉਂਕਿ ਮੇਰਾ ਪੁੱਤ ਨਸ਼ੇੜੀ ਆ, ਕੱਲ੍ਹ ਨੂੰ ਵੇਚ ਕੇ ਖਾ ਜੂਗਾ, ਮੇਰੇ ਪੋਤਾ ਪੋਤੀ ਵਿਚਾਰੇ ਕੀ ਕਰਨਗੇ। ਤਾਂ ਆਪਦੇ ਪੁੱਤ ਤੋਂ ਬਚਣ ਲਈ ਪਿਓ ਨੇ ਨੂੰਹ ਦੇ ਨਾਂ 9 ਕਿੱਲੇ ਜ਼ਮੀਨ ਕਰਾ ਦਿੱਤੀ। ਹੁਣ ਜਿਹੜੀ ਨੂੰਹ ਸੀ, ਉਹ ਇੱਥੇ ਵੀ ਨਹੀਂ ਰੁਕੀ। ਨੂੰਹ ਨੇ ਕੀ ਕੀਤਾ? ਬਾਹਰ ਕਿਸੇ ਬੰਦੇ ਨਾਲ ਗੱਲਬਾਤ ਕਰ ਲਈ, ਅੱਖ ਮਟੱਕਾ ਹੋ ਗਿਆ, ਉਹਦੇ ਨਾਲ ਗੱਲਾਂ ਬਾਤਾਂ ਕਰਨ ਲੱਗ ਗਈ ਫੋਨ ਤੇ, ਉਹਨੂੰ ਮਿਲਣ ਜੁਲਣ ਲੱਗ ਗਈ। ਜਿਹੜਾ ਘਰ ਵਾਲਾ ਸੀਗਾ, ਇਹ ਨਸ਼ਾ ਤਾਂ ਵਿਚਾਰਾ ਕਰਦਾ ਹੀ ਸੀਗਾ ਕੁਛ, ਮਾਂ ਦੀ ਧੀ ਇਹ ਉਹਨੂੰ ਨੀਂਦ ਦੀਆਂ ਗੋਲੀਆਂ ਪਾ ਦਿੰਦੀ ਸੀ, ਕਦੇ ਕਿਹੜੇ ਕੈਪਸੂਲ ਖਵਾ ਦਿੰਦੀ ਸੀ। ਉਹ ਬੈੱਡ ਤੇ ਮੂਧੜੇ ਮੂੰਹ ਹੀ ਸੁੱਤਾ ਰਹਿੰਦਾ ਸੀ ਦਿਨ ਰਾਤ, ਉਹਨੂੰ ਇਹ ਨਹੀਂ ਪਤਾ ਲੱਗਦਾ ਸੀਗਾ ਵੀ ਸੂਰਜ ਕਦੋਂ ਚੜ੍ਹਿਆ ਤੇ ਕਦੋਂ ਛਿਪਿਆ। ਚਲੋ ਜੀ, ਇਹ ਬਾਹਰ ਅੰਦਰ ਆਉਂਦੀ ਜਾਂਦੀ ਰਹਿੰਦੀ ਸੀ, ਕਦੇ ਟੈਂਪੂ ਤੇ ਚੜ੍ਹ ਗਈ, ਕਦੇ ਕਿਸੇ ਨਾਲ ਚੜ੍ਹ ਗਈ ਮੋਟਰਸਾਈਕਲ ਤੇ, ਸ਼ਹਿਰ ਗਈ, ਚਲੀ, ਮੈਂ ਅੱਜ ਫਲਾਣਾ ਸੌਦਾ ਲੈਣ ਜਾਣਾ, ਅੱਜ ਫਲਾਣਾ ਸੌਦਾ ਲੈਣ ਜਾਣਾ। ਮਿਲਦੀ ਹੁੰਦੀ ਸੀਗੀ ਆਪਦੇ ਆਸ਼ਕ ਨੂੰ। ਚਲੋ ਜੀ, ਜਦੋਂ ਇਹਦੇ ਬੱਚੇ ਵੱਡੇ ਵੱਡੇ ਹੋ ਜਾਂਦੇ ਆ, ਤਾਂ 2021 ਦੇ ਵਿੱਚ ਇਹ ਕਿਸੇ ਬੰਦੇ ਨਾਲ ਘਰੋਂ ਭੱਜ ਜਾਂਦੀ ਆ। ਆਪਦੇ ਜਵਾਕਾਂ ਨੂੰ ਛੱਡ ਕੇ, ਆਪਦੇ ਘਰ ਨੂੰ ਛੱਡ ਕੇ, ਸਾਰਾ ਪਰਿਵਾਰ ਛੱਡ ਕੇ ਇਹ ਔਰਤ ਕਿਸੇ ਬੰਦੇ ਨਾਲ ਭੱਜ ਜਾਂਦੀ ਆ। ਜਦੋਂ ਇਹਦੇ ਪੇਕੇ ਪਰਿਵਾਰ ਨੂੰ ਪਤਾ ਲੱਗਦਾ, 10-15 ਦਿਨ ਇਹਨੂੰ ਲੱਭਦੇ ਲੁੱਭਦੇ ਆ, 10-15 ਦਿਨਾਂ ਬਾਅਦ ਲੱਭ ਲੁੱਭ ਕੇ ਲਿਆ ਕੇ ਫਿਰ ਸਹੁਰਿਆਂ ਦੇ ਪਿੰਡ ਛੱਡ ਜਾਂਦੇ ਆ। ਹੱਥ ਪੱਲਾ ਜੋੜ ਕੇ ਮਾਫੀ ਮੰਗ ਲੈਂਦੇ ਆ ਵੀ ਇੱਕ ਵਾਰੀ ਸਾਡੀ ਧੀ ਤੋਂ ਗਲਤੀ ਹੋ ਗਈ, ਇਹਨੂੰ ਰੱਖ ਲਓ, ਵਸਾ ਲਓ ਘਰ, ਤੇ ਗਾਂਹ ਤੋਂ ਇਹੋ ਜਿਹੀ ਗਲਤੀ ਨਹੀਂ ਕਰਦੀ। ਜਿਹੜਾ ਹੁਣ ਸੱਸ ਸਹੁਰਾ ਸੀ, ਉਹ ਇਹ ਗੱਲ ਸੋਚੇ ਵੀ ਸਾਡਾ ਪੁੱਤ ਨਸ਼ੇੜੀ ਆ, ਹੋਰ ਇਹਨੂੰ ਕੋਈ ਮਿਲਣੀ ਨਹੀਂ, ਮੇਰੇ ਪੋਤਰੇ ਦੀ ਜ਼ਿੰਦਗੀ ਰੁਲ ਜੂ, ਮੇਰੀ ਪੋਤਰੀ ਦੀ ਜ਼ਿੰਦਗੀ ਰੁਲ ਜੂ, ਇਹਨਾਂ ਨੂੰ ਮਾਂ ਨਹੀਂ ਲੱਭਣੀ। ਚਲੋ ਜੀ, ਉਹਨਾਂ ਵਿਚਾਰਿਆਂ ਨੇ ਮਜਬੂਰੀ ਦੇ ਮਾਰਿਆਂ ਫੇਰ ਘਰੇ ਰੱਖ ਲਈ। ਜਦੋਂ ਇਹ ਫੇਰ ਘਰੇ ਰੱਖ ਲਈ, ਹੁਣ ਤੁਹਾਨੂੰ ਪਤਾ ਵੀ ਜਿਹੜੀ ਬੱਕਰੀ ਨੂੰ ਖੁੱਲ੍ਹ ਕੇ ਚਰਨ ਦੀ ਆਦਤ ਹੋਵੇ, ਉਹ ਕਦੇ ਕਿੱਲੇ ਦੇ ਪੱਠੇ ਨਹੀਂ ਖਾਂਦੀ। ਹੁਣ ਇਹਨੂੰ ਜਿਹੜੀ ਆਦਤ ਪਈ ਸੀ ਬਾਹਰ ਮੂੰਹ ਮਾਰਨ ਦੀ, ਖੇਹ ਖਾਣ ਦੀ, ਉਹ ਆਦਤ ਤੋਂ ਇਹ ਬਾਜ਼ ਨਹੀਂ ਸੀ ਆਉਂਦੀ। ਤਾਂ ਇੱਕ ਫਰੀਦਕੋਟ ਸਾਈਡ ਦਾ ਬੰਦਾ ਹੁੰਦਾ, ਜਿਹੜਾ ਕਿ ਇਹਨਾਂ ਦੇ ਪਿੰਡ ਕਮੇਟੀਆਂ ਪਾਉਂਦਾ ਹੁੰਦਾ। ਚਲੋ ਜੀ, ਉਸ ਬੰਦੇ ਨਾਲ ਇਸ ਔਰਤ ਦੀ ਗੱਲਬਾਤ ਹੋ ਜਾਂਦੀ ਆ। ਫੋਨ ਤੇ ਇਹਦੇ ਨਾਲ ਗੱਲਾਂ ਬਾਤਾਂ ਕਰਨ ਲੱਗ ਗਈ, ਵੀਡੀਓ ਕਾਲਾਂ ਕਰਨ ਲੱਗ ਗਈ। ਇੱਕ ਉਹਦਾ ਮਿੱਤਰ ਪਿਆਰਾ ਹੋਰ ਸੀਗਾ, ਉਹ ਵੀ ਇਹਨੇ ਪੱਟ ਲਿਆ। ਇੱਕ ਔਰਤ ਦੇ ਦੋ ਆਸ਼ਕ ਰੱਖ ਲਏ ਮਾਂ ਦੀ ਧੀ ਨੇ, ਤੀਜਾ ਸੀ ਘਰ ਵਾਲਾ। ਹੁਣ ਘਰ ਵਾਲੇ ਤਾਂ ਗੋਲੀਆਂ ਗਾਲੀਆਂ ਪਾ ਕੇ ਮੂਧੜੇ ਮੂੰਹ ਸੁੱਟ ਛੱਡਦੀ ਸੀ, ਉਹਨੂੰ ਤਾਂ ਸੁੱਧ ਬੁੱਧ ਰਹਿੰਦੀ ਨਹੀਂ ਸੀ, ਕਿਉਂਕਿ اوہدے تے ਟੈਗ ਲੱਗਾ ਸੀਗਾ ਨਸ਼ੇੜੀ ਦਾ। ਭਾਵੇਂ ਉਹ ਨਸ਼ਾ ਪੱਤਾ ਘੱਟ ਹੀ ਕਰਦਾ ਸੀਗਾ, ਪਰ ਇਹ ਉਹਨੂੰ ਨੀਂਦ ਦੀਆਂ ਗੋਲੀਆਂ ਜਾਂ ਹੋਰ ਆਹ ਪ੍ਰੈਗੇ ਪ੍ਰੂਗੇ ਦੇ ਕੈਪਸੂਲ ਇੰਨੇ ਕੁ ਪਾ ਦਿੰਦੀ ਸੀ ਵੀ ਉਹ ਉਹਨੂੰ ਸੁਰਤ ਨਹੀਂ ਸੀ ਆਉਣ ਦਿੰਦੀ। ਜੇ ਉਹਨੂੰ ਕੋਈ ਸੁਰਤ ਆਉਂਦੀ, ਉਹ ਤਾਂ ਹੀ ਸੰਭਾਲਦਾ ਕਿ ਮੇਰੀ ਘਰ ਵਾਲੀ ਕਿੱਥੇ ਤੁਰੀ ਫਿਰਦੀ ਆ। ਉਹਨੂੰ ਤਾਂ ਬਸ ਇੱਕੋ ਕਹਿ ਸੀ, ਨਸ਼ੇੜੀ ਆ, ਨਸ਼ੇੜੀ ਆ, ਨਸ਼ੇੜੀ ਆ। ਚਲੋ ਜੀ, ਜਦੋਂ ਸ਼ਹਿਰ ਬਾਹਰ ਜਾਇਆ ਕਰੇ, ਮਿਲਿਆ ਕਰੇ, ਪਿੰਡ ਦੇ ਬੰਦਿਆਂ ਨੂੰ ਪਤਾ ਲੱਗ ਗਿਆ ਗੱਲ ਦਾ, ਪਿੰਡ 'ਚ ਗੱਲਾਂ ਉੱਡਣੀਆਂ ਸ਼ੁਰੂ ਹੋ ਗਈਆਂ, ਸਹੁਰੇ ਨੂੰ ਪਤਾ ਲੱਗ ਗਿਆ। ਜਿਹੜਾ ਸਹੁਰਾ ਸੀ ਉਹ ਨੂੰਹ ਨੂੰ ਰੋਕਿਆ ਕਰੇ ਵੀ ਭਾਈ ਇਹ ਕੰਮ ਤੇਰੇ ਵਾਸਤੇ ਚੰਗਾ ਨਹੀਂ, ਮੰਨਦੇ ਆਂ ਸਾਡਾ ਪੁੱਤ ਨਸ਼ੇੜੀ ਆ, ਤੇਰੇ ਨਾਂ ਤੇ 9 ਕਿੱਲੇ ਜ਼ਮੀਨ ਵੀ ਅਸੀਂ ਕਰਾਈ ਆ, ਵੀ ਸਾਡੀ ਇੱਜ਼ਤ ਨਾ ਰੋਲ, ਵੀ ਸਾਡੀ ਪੱਗ ਪਿੰਡ 'ਚ ਨਾ ਰੋਲ। ਤਾਂ ਇਹ ਮਾਂ ਦੀ ਧੀ ਦਾ ਐਡਾ ਕੁ ਹੱਥ ਖੁੱਲ੍ਹਾ ਸੀ ਵੀ ਇਹ ਸਹੁਰੇ ਨੂੰ ਵੀ ਸਿੱਟ ਲੈਂਦੀ ਸੀ, ਸਹੁਰੇ ਦੇ ਵੀ ਥਪੇੜੇ ਧਰ ਦਿੰਦੀ ਸੀ, ਉਹਨੂੰ ਵੀ ਧੱਕੇ ਮਾਰ ਦਿੰਦੀ ਸੀਗੀ। ਹੁਣ ਸਹੁਰੇ 'ਚ ਇੱਕ ਕਮੀ ਸੀ ਵਿਚਾਰੇ 'ਚ, ਉਹ ਪੈਗ ਸ਼ੈਗ ਲਾਉਂਦਾ ਸੀ ਵਿਚਾਰਾ, ਬਜ਼ੁਰਗ ਬੰਦਾ ਸੀ, ਮਾੜੇ ਸਰੀਰ ਦਾ ਸੀ ਯਾਰ। ਇਹਨੇ ਮਾਂ ਦੀ ਧੀ ਨੇ ਉਹਦੇ ਤੇ ਬਲੇਮ ਲਾਤਾ, ਇਹਦਾ ਸ਼ਰਾਬੜ ਆ ਪੁੱਤ, ਨਸ਼ੇੜੀ ਆ, ਪਿਓ ਸ਼ਰਾਬੜ ਆ, ਜੇ ਆ ਵੋ ਆ, ਉੱਚੀ ਉੱਚੀ ਰੌਲਾ ਪਾਇਆ ਕਰੇ, ਆਂਢ ਗੁਆਂਢ ਨੂੰ ਸੁਣਾਇਆ ਕਰੇ ਵੀ ਇਹ ਤਾਂ ਗੰਦਾ ਪਰਿਵਾਰ ਆ, ਜੇ ਆ ਵੋ ਆ। ਪਰ ਤੁਹਾਨੂੰ ਪਤਾ ਬਈ ਜੇ ਘਰ ਦੀ ਇੱਜ਼ਤ ਬਾਹਰ ਖੇਹ ਖਾਂਦੀ ਹੋਵੇ ਹਨਾ, ਤਾਂ ਕਿਹੜਾ ਬੰਦਾ ਬਰਦਾਸ਼ਤ ਕਰ ਲਊ? ਕੋਈ ਬੰਦਾ ਬਰਦਾਸ਼ਤ ਨਹੀਂ ਕਰਦਾ, ਭਾਵੇਂ ਅਗਲਾ ਇੱਕ ਟਾਈਮ ਰੋਟੀ ਖਾਂਦਾ ਹੋਵੇ। ਹੁਣ ਜਿਹੜਾ ਸਹੁਰਾ ਸੀ ਉਹ ਰੋਜ਼ ਪਿੱਟਦਾ ਸੀ, ਰੋਜ਼ ਇਹਨੂੰ ਗਾਲਾਂ ਕੱਢਦਾ ਸੀ ਵੀ ਬਾਜ਼ ਆ ਜਾ ਇਹਨਾਂ ਕੰਮਾਂ ਤੋਂ, ਕੋਈ ਫਾਇਦਾ ਨਹੀਂ ਇਹਨਾਂ ਕੰਮਾਂ, ਜਿਹੜੇ ਕੰਮਾਂ 'ਚ ਤੁਰੀ ਫਿਰਦੀ ਹਨਾ, ਕੱਲ੍ਹ ਨੂੰ ਮੇਰਾ ਪੋਤਰਾ ਗੱਭਰੂ ਹੋਊਗਾ, ਲੋਕੀ ਉਹਨੂੰ ਤਾਨੇ ਮਿਹਣੇ ਮਾਰਨਗੇ ਵੀ ਤੁਹਾਡੀ ਮਾਂ ਫਲਾਣੇ ਬੰਦੇ ਰੱਖੀ ਫਿਰਦੀ ਸੀ, ਜੇ ਆ ਵੋ ਆ। ਚਲੋ ਜੀ, ਇਹਨੂੰ ਲੱਗਣ ਲੱਗ ਗਿਆ ਵੀ ਜਿਹੜਾ ਮੇਰਾ ਸਹੁਰਾ ਇਹ ਹੁਣ ਮੇਰੇ ਰਾਹ ਦਾ ਰੋੜਾ ਬਣਦਾ। ਉਸ ਤੋਂ ਬਾਅਦ ਇਹਨੇ ਕੀ ਕੀਤਾ, ਇਹਨੇ ਆਪਦੇ ਆਸ਼ਕਾਂ ਨੂੰ ਇਹ ਗੱਲ ਕਹੀ, ਦੋਵਾਂ ਨੂੰ, ਦੋਵੇਂ ਆਸ਼ਕ ਇਹਨੂੰ ਇਕੱਠੇ ਹੀ ਮਿਲਦੇ ਹੁੰਦੇ ਸੀ ਮਾਂ ਦੀ ਧੀ ਨੂੰ। ਆਸ਼ਕ ਕਾਹਦੇ ਯਾਰ, ਅਗਲਿਆਂ ਨੂੰ ਸਵਾਦ ਪਿਆ ਹੋਇਆ ਸੀ ਬੇਗਾਨੇ ਜਿਸਮ ਦਾ। ਇਹਨੂੰ ਐ ਸੀ ਵੀ ਮੇਰੇ ਹੱਥੇ ਮੁਰਗੀ ਆ, ਉਹ ਕਮੇਟੀਆਂ ਕਮੂਟੀਆਂ ਪਾਉਂਦੇ ਸੀ, ਮਾੜੇ ਮੋਟੇ ਨੂੰ ਤਾਂ ਪੈਸੇ ਖਾ ਛੱਡਦੀ ਸੀਗੀ ਤੇ ਖੇਹ ਮਿੱਟੀ ਖਾ ਛੱਡਦੀ ਸੀਗੀ। ਇੱਕ ਇਹ ਤੇ ਦੋ ਇਹਦੇ ਆਸ਼ਕ, ਤਿੰਨੇ ਰਲ ਕੇ ਸਹੁਰੇ ਨੂੰ ਮਾਰਨ ਦਾ ਪਲਾਨ ਬਣਾ ਲੈਂਦੇ ਆ। ਚਲੋ ਜੀ, ਜਿਹੜਾ ਇਹਦਾ ਆਸ਼ਕ ਹੁੰਦਾ ਉਹ ਪਹਿਲਾਂ ਤੇ ਸਹੁਰੇ ਨਾਲ ਬੜਾ ਮਿੱਠਾ ਪਿਆਰਾ ਹੁੰਦਾ। ਹੁਣ ਸਹੁਰੇ ਨੂੰ ਪਤਾ ਨਹੀਂ ਹੁੰਦਾ ਵੀ ਇਹ ਇਹਦਾ ਆਸ਼ਕ ਆ। ਹੁਣ ਸਹੁਰਾ ਪੈਗ ਸ਼ੈਗ ਲਾਉਣ ਦਾ ਸ਼ੌਕੀਨ ਸੀਗਾ। ਇੱਕ ਦਿਨ ਸਹੁਰੇ ਨੂੰ ਘਰੇ ਆਉਂਦਾ, ਗੱਲਾਂ 'ਚ ਲਾ ਲੈਂਦਾ ਜੀ ਅਸੀਂ ਫਲਾਣਾ ਕੰਮ ਕਰਦੇ ਆਂ, ਫਲਾਣਾ ਕੰਮ ਕਰਦੇ ਆਂ, ਹੌਲੀ ਹੌਲੀ ਦੇਸੀ ਸ਼ਰਾਬ ਦੀਆਂ ਗੱਲਾਂ ਛੇੜ ਲੈਂਦਾ। ਹੁਣ ਸਹੁਰਾ ਦੇਸੀ ਸ਼ਰਾਬ ਪੀਂਦਾ ਸੀਗਾ, ਉਹ ਸ਼ਰਾਬ ਥੋੜਾ ਲਾਲਚੀ ਸੀਗਾ ਤੇ ਇਹ ਕਹਿੰਦਾ ਵੀ ਬਾਪੂ ਐਂ ਕਰਕੇ ਨਾ ਮੈਂ ਦੇਸੀ ਸ਼ਰਾਬ ਕੱਢਦਾ ਹੁੰਨਾ ਬਹੁਤ ਟੌਪ ਦੀ, ਤੇ ਮੈਂ ਤੈਨੂੰ ਇੱਕ ਦਿਨ ਫੋਨ ਕਰੂੰਗਾ, ਤੂੰ ਆ ਜੀਂ ਉੱਥੇ ਫਲਾਣੀ ਜਗ੍ਹਾ ਤੇ। ਇਹ ਕਹਿੰਦਾ ਵੀ ਚੱਲ ਠੀਕ ਆ। ਚਲੋ ਜੀ, ਥੋੜੇ ਦਿਨ ਲੰਘਦੇ ਆ, ਉਹ ਦੇਸੀ ਸ਼ਰਾਬ ਦਾ ਬਹਾਨਾ ਬਣਾ ਕੇ ਇਹਦੇ ਸਹੁਰੇ ਨੂੰ ਫੋਨ ਕਰ ਦਿੰਦਾ ਵੀ ਬਾਪੂ ਫਲਾਣੀ ਨਹਿਰ ਤੇ ਆ ਜਾ, ਮੈਂ ਉੱਥੇ ਖੜਿਆ, ਦੇਸੀ ਸ਼ਰਾਬ ਲਿਆ ਤੇਰੇ ਵਾਸਤੇ ਤੇ ਲੈ ਜਾ ਦੋ ਬੋਤਲਾਂ। ਚਲੋ ਜੀ, ਸਹੁਰਾ ਵਿਚਾਰਾ ਆਪਦੀ ਗੱਡੀ ਕੱਢਦਾ, ਉੱਥੇ ਨਹਿਰ ਤੇ ਪਹੁੰਚ ਜਾਂਦਾ। ਹੁਣ ਸਹੁਰੇ ਨੂੰ ਕੀ ਪਤਾ ਸੀ ਵੀ ਉੱਥੇ ਦੇਸੀ ਸ਼ਰਾਬ ਬਣਨੀ ਹੈ ਜਾਂ ਮੇਰਾ ਮੁਰਗਾ ਬਣਨਾ। ਚਲੋ ਜੀ, ਉੱਥੇ ਤਿੰਨੇ ਹੁੰਦੇ ਆ, ਤਿੰਨੇ ਉਹਦਾ ਕੜਾਕਾ ਕੱਢ ਦਿੰਦੇ ਆ, ਸਹੁਰੇ ਦਾ ਘੁੱਗੂ ਚਿੱਤ ਕਰਕੇ ਉਹਨੂੰ ਨਹਿਰ 'ਚ ਸਿੱਟ ਦਿੰਦੇ ਆ। ਜਿਹੜੀ ਗੱਡੀ ਹੁੰਦੀ ਉਹਦੀ ਨੰਬਰ ਪਲੇਟਾਂ ਬਦਲ ਕੇ ਉਹ ਹਰਿਆਣੇ ਹਰੂਣੇ ਵਾਲੇ ਪਾਸੇ ਧੱਕ ਦਿੰਦੇ ਆ ਆਪਦੇ ਰਿਸ਼ਤੇਦਾਰੀ 'ਚ ਗਾਂਹ ਦੀ ਗਾਂਹ। ਚਲੋ ਜੀ, ਇੱਕ ਦਿਨ ਵਿਚਾਰਾ ਘਰੇ ਨਹੀਂ ਆਉਂਦਾ, ਸਾਰੀ ਰਾਤ ਲੰਘ ਜਾਂਦੀ, ਸਾਰਾ ਦਿਨ ਲੰਘ ਜਾਂਦਾ। ਉਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਆ, ਪੁਲਿਸ ਉਸ ਚੀਜ਼ ਦੀ ਛਾਣਬੀਣ ਕਰਦੀ ਆ, ਜਿਹੜੀ ਲਾਸ਼ ਹੁੰਦੀ ਆ ਉਹ ਜਾ ਕੇ ਰਾਜਸਥਾਨ ਚੋਂ ਲੱਭਦੀ ਆ ਨਹਿਰਾਂ ਦੇ ਵਿੱਚੋਂ। ਜਦੋਂ ਸਾਰੀ ਪੁੱਛ ਪੜਤਾਲ ਕਰਨ ਤੋਂ ਬਾਅਦ ਨੰਬਰ ਨੂੰਬਰ ਜਦੋਂ ਟਰੇਸ ਹੋਏ, ਕਾਲਾਂ ਕੂਲਾਂ ਜਦੋਂ ਸਾਰੀਆਂ ਕਢਾਈਆਂ, ਸਾਰਾ ਕੁਝ ਟਰੇਸ ਕੀਤਾ ਗਿਆ, ਤਾਂ ਮਾਰਨ ਵਾਲਾ ਕੌਣ ਸੀ? ਨੂੰਹ ਸੀ ਤੇ ਦੋ ਉਹਦੇ ਆਸ਼ਕ ਸੀ। ਹੁਣ ਪੁਲਿਸ ਨੇ ਬਾਈ ਇਹ ਤਿੰਨੇ ਹੀ ਚੱਕ ਲਏ। ਹੁਣ ਇਹ ਤਿੰਨੇ ਹੀ ਚੱਕੇ ਗਏ ਆ, ਤਿੰਨੇ ਹੀ ਇਹ ਜੇਲ੍ਹ ਦੇ ਵਿੱਚ ਆ ਹੁਣ।
ਤੇ ਉਹਨਾਂ ਦਾ ਵਿਚਾਰਿਆਂ ਦਾ ਘਰ ਪੱਟਤਾ। ਜਿਹੜਾ ਹੁਣ ਘਰ ਵਾਲਾ ਉਹ ਇਹ ਬਿਆਨ ਦੇ ਰਿਹਾ, ਭਾਈ ਜਿੱਦਣ ਦੀ ਉਹ ਗਈ ਆ, ਮੈਂ ਤਾਂ ਉਦਣ ਦਾ ਪਲੰਘ ਤੋਂ ਉੱਠਿਆ, ਜਿੱਦਣ ਦੀ ਉਹ ਜੇਲ੍ਹ 'ਚ ਗਈ ਆ, ਨਹੀਂ ਤਾਂ ਮੈਂ ਬੈੱਡ ਤੇ ਮੂਧੜੇ ਮੂੰਹ ਸੁੱਤਾ ਰਹਿੰਦਾ ਸੀ। ਪਤਾ ਨਹੀਂ ਮੈਨੂੰ ਕੀ ਦਿੰਦੀ ਸੀ ਉਹ ਦੁੱਧ 'ਚ ਪਾ ਕੇ ਜਾਂ ਕਿ ਚਾਹ 'ਚ ਪਾ ਦਿੰਦੀ ਸੀ ਜਾਂ ਕਾਹ 'ਚ ਪਾ ਦਿੰਦੀ ਸੀ, ਰੱਬ ਜਾਣਦਾ, ਵੀ ਮੇਰੀ ਤਾਂ ਨੀਂਦ ਹੀ ਨਹੀਂ ਪੂਰੀ ਹੁੰਦੀ ਸੀਗੀ। ਤੇ ਉਹ ਜਿੱਦਣ ਦੀ ਉਹ ਜੇਲ੍ਹ 'ਚ ਗਈ, ਉਦਣ ਦਾ ਉਹ ਵੀ ਹੁਣ ਤੁਰਿਆ ਫਿਰਦਾ ਬਾਹਰ। ਹੁਣ ਇਹ ਦੇਖ ਲਓ ਵੀ ਹੁਣ ਨੂੰਹ ਨੂੰ ਖੇਹ ਖਾਣ ਦੀ ਇੰਨੀ ਕੁ ਆਦਤ ਪੈ ਗਈ ਵੀ ਸਹੁਰਾ ਵੀ ਬਲੀ ਚਾੜ੍ਹਤਾ, ਕਿਉਂਕਿ ਸਹੁਰਾ ਰਾਹ ਦਾ ਰੋੜਾ ਬਣਦਾ ਸੀਗਾ। ਤੇ ਚਲਾਕ ਵੇਖੋ ਕਿੰਨੀ, ਨਾਲੇ ਤਾਂ 9 ਕਿੱਲੇ ਜ਼ਮੀਨ ਆਪਦੇ ਨਾਂ ਲਵਾ ਲਈ ਤੇ ਨਾਲੇ ਸਹੁਰਾ ਮਾਰਤਾ ਤੇ ਨਾਲੇ ਬਾਹਰ ਦੋ ਦੋ ਆਸ਼ਕ ਰੱਖੀ ਫਿਰਦੀ ਆ। ਕਿ ਇਹੋ ਜਿਹੀ ਔਰਤ ਦੇ ਨਾਲ ਜ਼ਮੀਨ ਕਰਨੀ ਵੀ ਹੱਦੋਂ ਮਾੜੀ ਗੱਲ ਆ, ਜਿਹੜੀ ਆਪਦੇ ਬੱਚੇ ਛੱਡ ਕੇ 2021 ਚ ਕਿਸੇ ਹੋਰ ਨਾਲ ਫਰਾਰ ਹੋ ਗਈ ਸੀ। ਕੱਲ੍ਹ ਨੂੰ ਬਈ ਉਹ ਕੋਈ ਹੋਰ ਵੀ ਚੰਨ ਚਾੜ੍ਹ ਸਕਦੀ ਆ, ਬੱਚੇ ਵਿਚਾਰੇ ਭੁੱਖੇ ਮਰ ਜਾਣਗੇ। ਇਹੋ ਜਿਹੀਆਂ ਜਨਾਨੀਆਂ ਆਪਦਾ ਘਰ ਪੱਟਣ ਲੱਗਿਆਂ ਇੱਕ ਮਿੰਟ ਨਹੀਂ ਸੋਚਦੀਆਂ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਜੇ ਕੋਈ ਹੋਰ ਔਰਤ ਆਪਦਾ ਘਰ ਉਜਾੜਨ ਬਾਰੇ ਜਾਂ ਕੋਈ ਹੋਰ ਗਲਤ ਪਲਾਨ ਬਣਾ ਰਹੀ ਹੈ, ਸ਼ਾਇਦ ਉਹ ਆਹ ਵੀਡੀਓ ਦੇਖ ਕੇ ਇੱਥੇ ਹੀ ਰੁਕ ਜਾਏ, ਸ਼ਾਇਦ ਕਿਸੇ ਦਾ ਘਰ ਉਜੜਨ ਤੋਂ ਬਚ ਜੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜਿਉਂਦੇ ਵੱਸਦੇ।